Harveer ਨੂੰ ਲੈ ਕੇ ਹਰੇਕ ਪੰਜਾਬੀ ਦੇ ਮਨ ਵਿੱਚ ਗੁੱਸਾ ਹੈ ਪ੍ਰਵਾਸੀਆਂ ਦੇ ਪ੍ਰਤੀ।
ਦਾ ਰੇਪ ਕੀਤਾ, ਉਹਦੇ ਸਿਰ ਤੇ ਮਾਰਿਆ, ਫਿਰ ਉਹਦੇ ਰੋਡ ਲੰਘਾਈ ਉਹਦੇ। ਅੱਛਾ। ਟੋਇਲਟ ਵਾਲੀ ਜਗ੍ਹਾ ਤੇ ਸਰੀਆ
ਜੋ ਇਸ ਭਈਏ ਨੇ 5 ਸਾਲ ਦੇ ਮਾਸੂਮ ਜਿਹੇ ਬੱਚੇ ਨਾਲ ਦਰਿੰਦਗੀ ਦਿਖਾਈ ਹੈ, ਉਹ ਆਮ ਬੰਦਾ ਨਹੀਂ ਕਰ ਸਕਦਾ। ਉਸ ਬੱਚੇ ਦਾ ਦਰਦ ਮਹਿਸੂਸ ਕਰੋ, ਕਿੰਨਾ ਰੋਇਆ ਹੋਊਗਾ, ਕਿੰਨਾ ਦੁੱਖ ਸਹਿਆ ਹੋਊਗਾ, ਕਿੰਨਾ ਬੇਰਹਿਮ ਬੰਦਾ ਇਹ। ਇਹਨੇ ਬੱਚੇ ਦੇ ਪਿੱਛੇ ਡੰਡਾ ਦੇਤਾ, ਉਹਦੀ ਜੀਭ ਬਾਹਰ ਆ ਗਈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਬੇਰਹਿਮ ਹੋਊਗਾ ਇਹ। ਤੇ ਬਾਅਦ ਵਿੱਚ ਉਸਨੇ ਉਸਦੀ ਪੈਂਟ ਦਾ ਫੰਦਾ ਬਣਾ ਕੇ ਉਸਦਾ ਗਲਾ ਘੁੱਟਤਾ ਤੇ ਮਾਰਤਾ। Post Mortem ਵਿੱਚ 12 ਇੰਜਰੀਜ਼ ਪਾਈਆਂ ਗਈਆਂ। 2 ਦਿਨ ਦੀ ਪੁਲਿਸ ਰਿਮਾਂਡ ਤੋਂ ਬਾਅਦ ਜਦੋਂ ਇਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਇਸ ਨੂੰ ਆਪਣੇ ਕੀਤੇ ਦਾ ਕੋਈ ਵੀ ਪਛਤਾਵਾ ਨਹੀਂ ਸੀ। ਇਹ ਬੰਦਾ ਕ੍ਰਿਮੀਨਲ ਮਾਈਂਡਡ ਹੈ। 10 ਸਾਲ ਦੀ ਰੇਪ ਦੀ ਸਜ਼ਾ ਕੱਟ ਕੇ ਆਇਆ ਹੋਇਆ ਹੈ ਤੇ ਬਾਹਰ ਆਂਦੇ ਇਸ ਨੇ ਹੋਰ ਕ੍ਰਾਈਮ ਕਰਤਾ। ਹੁਣ ਸਾਰੇ ਪੰਜਾਬ 'ਚ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਮੁਹਿੰਮ ਚਲਾਈ ਜਾ ਰਹੀ ਹੈ। ਹੁਣ ਇੱਥੇ ਇੱਕ ਗੱਲ ਇਹ ਵੀ ਆਉਂਦੀ ਹੈ ਕਿ ਜਿਹੜੇ ਪੰਜਾਬੀ ਨੇ, ਉਹਨਾਂ ਦੇ ਮਨ ਵਿੱਚ ਦਇਆ ਦੀ ਭਾਵਨਾ ਹੈ। ਉਹ ਹਰੇਕ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ ਹੈ ਤੇ ਉਹ ਕਦੇ ਵੀ ਪੰਜਾਬ ਵਿੱਚ ਬਰਦਾਸ਼ਤ ਨਹੀਂ ਕਰਨਗੇ ਇਹੋ ਜਿਹੀ ਮਾਨਸਿਕਤਾ ਵਾਲੇ ਲੋਕਾਂ ਨੂੰ। ਹੁਣ ਪੰਜਾਬੀਆਂ ਨੂੰ ਏਕੇ ਦੀ ਲੋੜ ਹੈ, ਨਹੀਂ ਤਾਂ ਇਹਨਾਂ ਨੇ ਬਰਬਾਦ ਕਰ ਦੇਣਾ ਸਾਰੇ ਪੰਜਾਬ ਨੂੰ।